ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਆ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ।
ਇਹ ਮੇਰਾ ਸੋਹਣਾ ਜਿਹਾ ਬਾਈ ਬਾਈ
ਸੋ ਸਿਹਤ ਕੁਝ ਅੱਜ ਡਾਊਨ ਚੱਲ ਰਹੀ ਆ, ਮੀਂਹ ਪੈ ਲਿਆ ਭਾਈ, ਬਹੁਤ ਬੁਰੇ ਹਾਲ ਹੋ ਲਏ ਤੇ ਜ਼ੁਕਾਮ ਨੇ ਮੱਤ ਮਾਰੀ ਪਈ ਆ, ਗਲ ਦੁਖਦੇ ਆ, ਲੱਤਾਂ ਬਾਹਾਂ ਸਭ ਕੁਝ ਚੱਲੀ ਜਾਂਦਾ ਕਿਉਂਕਿ ਮੌਸਮ ਇੱਕੋ ਲਖਤ ਚੇਂਜ ਹੋ ਰਿਹਾ।
ਗਿਰ ਜੂਗਾ ਪੁੱਤ,
ਤੇ ਸਾਡਾ ਪੁੱਤ ਵੀ ਵਿੱਚੇ ਹੋ ਲਿਆ ਢਿੱਲਾ ਨੂਰੂ, ਇਹ ਠੀਕ ਹੈ ਬਾਬਿਆਂ ਦੀ ਕਿਰਪਾ ਨਾਲ, ਇਹ ਠੀਕ ਬਾਬਿਆਂ ਦੀ ਕਿਰਪਾ ਨਾਲ।
ਪੁੱਤ ਬਹਿ ਜਾ। ਹੋਰ ਇਹਨੂੰ ਵੀ ਜ਼ੁਕਾਮ ਹੋ ਗਿਆ, ਬੁਖਾਰ।
ਇਹਨੂੰ ਜਦੇ ਅਸੀਂ ਡੋਜ਼ ਦੇਤੀ ਸੀਗੀ ਦਵਾਈ ਦੀ। ਅੱਛਾ ਮੇਰੀ ਗੱਲ ਸੁਣ, ਤੂੰ ਠੀਕ ਹੈ? ਠੀਕ ਹੈ।
ਬੁਖਾਰ ਉਤਰ ਗਿਆ
ਅੱਛਾ ਸਤਨਾਮ ਵਾਹਿਗੁਰੂ ਕਰ ਦੇ ਇੱਕ ਵਾਰੀ ਫਟਾਫਟ ਕਰ ਦੇ ਪੀਸ਼ ਕਰ
ਨਾ ਦੇ ਪੁੱਤ, ਹੱਥ ਜੋੜ ਕੇ ਕਰ ਦੇ।
ਸ਼ਾਮ ਨੂੰ ਦਵਾਈ ਦੇਣੀ ਹੈ, ਬਾਰਾਂ ਇੱਕ ਵਜੇ, ਬਾਰਾਂ ਵਜੇ ਦਿੱਤੀ ਸੀ ਮੈਂ ਆ ਕੇ।
ਦੇ। ਹਾਂ ਦੇ ਦਿਓ ਆ, ਚਾਹੇ ਹੋਵੇ ਚਾਹੇ ਨਾ ਹੋਵੇ, ਉਹ ਵੀ ਮਾੜੀ ਮੋਟੀ ਜੇ ਕਸਰ ਹੋਈ ਉਤਰ ਜੂਗੀ।
ਨਾ ਹੈਗਾ ਮਾੜਾ ਮਾੜਾ ਬੁਖਾਰ ਹੈਗਾ।
ਫਿਰ ਬਰਾਗ ਵਿੱਚ ਬੁਖਾਰ ਲੱਗ ਗਿਆ ਚੜਨ ਕੁੜੀ ਨੂੰ ਵੀ ਹਾਂ ਇੰਨੇ ਦਿਨੋਂ ਕਹਿੰਦੇ ਮੰਮੀ ਨੇ ਆ ਜਾਣਾ, ਮੰਮੀ ਨੇ ਆ ਜਾਣਾ।
ਤੇ ਮੰਮੀ ਕੁਛ ਸੁੱਖੀ ਨੂੰ ਜ਼ੁਕਾਮ ਹੋਇਆ ਵਾ ਤਾਂ ਮੈਨੂੰ ਵੀ ਹੋ ਗਿਆ, ਹੁਣ ਮੈਂ ਮੈਨੂੰ ਵੀ ਬਰਾਗਤਾ ਦੀਦੀ ਦਾ
ਹਾਂ ਕੋ ਸੁੱਖੀ ਨੂੰ ਬਾਕੀ ਇਹਨਾਂ ਕਰ ਹੋਰ ਕਿਆ। ਹਾਂ
ਹੁੰਦਾ ਹੀ ਆ, ਘਰ 'ਚ ਇੱਕ ਬੰਦਾ ਚੱਲ ਜਵੇ ਥੋੜਾ ਜਿਹਾ ਖਾਣ ਨੂੰ ਆਉਂਦਾ ਘਰ, ਗੱਲ ਤਾਂ ਉਹੀ ਹੈ।
ਇੱਕ ਕਾਹਨੂੰ ਦੋ ਗਏ ਵੇ ਤੇ <laughs> ਦੋ ਗਏ ਵੇ ਤੇ ਭਾਈ।
ਹਮ, ਦੀਦੀ ਵੀ ਨਾ ਜੀ ਨਾ ਲੱਗੇ।
ਹੂੰ
ਚਲੋ ਬੁਲਾਓ ਫਤਿਹ ਤੁਸੀਂ ਹੁਣ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ ਜੀ, ਮੰਮਾ ਨੂੰ ਵੀ ਬੁਲਾ ਲੈਣ ਦੇ।
ਹਾਂ ਮੰਮਾ ਨੂੰ ਬੁਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਭਾਈ ਕਹਿੰਦੇ ਦੀਦੀ ਤੇਰੇ ਪਿੱਛੇ ਤੇ ਕਿਆ ਕਿਆ ਗੱਲਾਂ ਹੋਈਆਂ, ਤੈਨੂੰ ਦੱਸ ਦਵਾਂ ਪਹਿਲਾਂ ਮੈਂ ਵੀ ਬਹੁਤ ਚੰਗਾ ਹੋਇਆ ਲਵਪ੍ਰੀਤ ਵਿੱਚੋਂ ਹਟ ਗਈ,
ਹਲੋ ਪੁੱਤ।
ਹੂੰ
ਜਿਵੇਂ ਤੈਨੂੰ ਪਤਾ ਏ ਕਿਆ ਗੱਲਾਂ ਹੋਣੀਆਂ ਹੁਣ ਹਨਾ।
ਦੱਸ ਸੁਣ ਲਾ।
ਹੂੰ।
ਬਹੁਤ ਚੰਗਾ ਹੋਇਆ ਵੀ ਉਹਨੂੰ ਅਕਲ ਆ ਗਈ, ਇਹਨਾਂ ਨੂੰ ਅਕਲ ਨਹੀਂ ਆਈ ਵੀ ਇਹ ਵੀਡੀਓ ਬਣਾਈ ਜਾਂਦੇ ਆ।
ਹੂੰ ਹੂੰ
ਆਪਣਾ ਘਰ ਛੱਡ ਕੇ ਕੋਈ ਕਿਤੇ ਜਾਂਦਾ ਹੁੰਦਾ?
ਉਹਨਾਂ ਦੀ ਬਸ ਉਹਨਾਂ ਨੂੰ ਉਹਨਾਂ ਦੀਆਂ
ਆਪਣਾ ਘਰ ਪਰਿਵਾਰ।
ਦੇਖ ਤਾਂ ਸਹੀ।
ਉਮੀਦਾਂ ਤੇ ਅੱਜ ਫਿਰ ਗਿਆ ਪਾਣੀ, ਆ ਲੋ ਫੇਰ ਆ ਗਈ ਦੀਦੀ।
ਮੈਂ ਤਾਂ ਐਮਰਜੈਂਸੀ ਯੂਪੀ ਗਈ ਵੀ ਸੀਗੀ।
ਹਾਂ ਉਹ ਗੱਲਾਂ ਉਹਨਾਂ ਦੀ ਗੱਲਾਂ ਨਿਕਲ ਗਈਆਂ ਝੂਠੀ ਝੂਠੀਆਂ ਹੈਂ।
ਉਹੀ ਆ ਹਾਂ, ਪਹਿਲਾਂ ਇਹ ਸਾਰੇ ਕਮੈਂਟ ਕਰੀ ਗਏ ਵੀ ਤੁਸੀਂ ਕਿਉਂ ਨਹੀਂ ਦੱਸ ਰਹੇ ਵੀ ਦੀਦੀ ਕਿੱਥੇ ਆ, ਦੀਦੀ ਕਿੱਥੇ ਆ, ਵੀ ਮਨਕੀਰਤ ਅੱਗੇ ਮੰਮੀ ਕੋਲ ਹੁੰਦਾ। ਅਸੀਂ ਕਿਹਾ ਬਿਮਾਰ ਹੈ ਕਿਉਂਕਿ ਉੱਥੇ ਯੂਪੀ 'ਚ ਕੁਛ ਐਮਰਜੈਂਸੀ ਉਹ ਇਹੋ ਜਿਹੀ ਆ ਗਈ ਨਾ ਅਸੀਂ ਤੁਹਾਨੂੰ ਦੱਸਣ ਜੋਗੇ ਵੀ ਯੂਪੀ ਗਏ ਵੇ ਆ। ਠੀਕ ਆ, ਕੋਈ ਸਿਚੁਏਸ਼ਨ ਬਣ ਜਾਂਦੀ ਆ। ਤੁਸੀਂ ਸਾਰੇ ਵੀਡੀਓ ਦੇਖਣ ਵਾਲੇ ਬਹੁਤ ਹੀ ਜ਼ਿਆਦਾ ਸਿਆਣੇ ਹੋ, ਤੁਹਾਨੂੰ ਵੀ ਸਭ ਨੂੰ ਪਤਾ ਹੀ ਹੈ।
ਮੇਰਾ ਪੁੱਤ ਹੈ ਇਹ ਸੋਹਣਾ,
ਵੈਸੇ ਤਾਂ ਜਿੰਨੇ ਵੀ ਬਜ਼ੁਰਗ, ਮੈਂ ਮਾਤਾਵਾਂ, ਭੈਣਾਂ, ਭਾਈ, ਜਿੰਨੇ ਵੀ ਸਾਰੇ ਸਾਡੀ ਵੀਡੀਓਜ਼ ਦੇਖਦੇ ਹੋ। ਤੇ ਬਾਕੀ ਉਹ ਹਾਸੀ ਬਹੁਤ ਆਈ ਵੀ ਦੀਦੀ ਨਹੀਂ ਆਉਂਦੇ, ਟੁੱਟ ਗਈ ਇਹਨਾਂ ਦੀ ਯਾਰੀ, ਆਏ ਟੁੱਟ ਗਈ, ਆਏ ਨਹੀਂ ਟੁੱਟਦੀ ਜੀ, ਟੈਨਸ਼ਨ ਨਾ ਲਓ।
ਐ ਨਹੀਂ ਟੁੱਟਦੀ ਹੁੰਦੀ।
ਜਿੰਨੀ ਵਾਰ ਤੁਸੀਂ ਕਹੋਗੇ ਉਹਨਾਂ ਸਾਡਾ ਰਿਸ਼ਤਾ ਮਜ਼ਬੂਤ ਹੁੰਦਾ ਸਾਰੇ ਟੱਬਰ ਦਾ।
ਹਾਂ ਹੋਰ ਕਿਆ।
ਗੱਲ ਤਾਂ ਆਏ ਸਾਨੂੰ ਆਏ ਹੁੰਦਾ ਹੋਰ ਨਿਖਰ ਕੇ ਦਿਖਾਈਏ ਆਹ ਗੱਲ।
ਹਾਂ ਇਹ ਟੁੱਟਣਾ ਇਹ ਟੁੱਟਣ ਵਾਲੀ ਰਿਸ਼ਤੇਦਾਰੀ ਨਹੀਂ ਹੈਗੀ, ਇਹ ਵੀ
ਆਪਣੇ ਪੁੱਤ ਨਹੀਂ।
ਹੂੰ
ਰਿਸ਼ਤੇਦਾਰੀ ਨਹੀਂ ਹੈ ਵੀ ਟੁੱਟ ਜੂਗੀ।
ਵਿੱਚ ਕਹੀ ਗਏ ਜੈਸਮੀਨ, ਵਿੱਚੇ ਕਹੀ ਗਏ ਵੀ ਜੈਸਮੀਨ ਜਾਈ ਜਾਂਦੀ ਮਾਲਾ ਦੀਦੀ ਯੂਪੀ ਨਹੀਂ ਜਾਂਦੀ।
ਇਹ ਘਰ ਦਾ ਉਹ ਆਪਣਾ ਉਹ ਹੈ ਇੱਕ। ਹੂੰ
ਹੁਣ ਬਸ ਥੋੜਾ ਟਾਈਮ ਤੱਕ ਦੀਦੀ ਨੂੰ ਫੋਨ ਲੈ ਲੈਣਾ ਨਾ, ਮੈਂ ਦੀਦੀ ਨੂੰ ਫੇਰ ਯੂਪੀ ਭੇਜਣਾ ਵੀ ਲੈ ਵੀਡੀਓ ਬਣਾ ਕੇ ਲਿਖਿਆ।
ਹੂੰ।
ਆਹੋ ਪਤਾ ਲੱਗੂ।
ਉਹਦਾ ਕੋਈ ਐਮਰਜੈਂਸੀ ਸੀਗੀ, ਇਸ ਕਰਕੇ ਫਿਰ ਵੀਡੀਓ ਸ਼ੂਟ ਨਹੀਂ ਕਰੀ, ਫਟਾਫਟ ਆ ਗਈ ਫਿਰ ਮੈਂ ਜਾ ਕੇ।
ਹਾਂ ਉਹੀ ਆ।
ਫਿਰ ਨੂਰ ਛੱਡੀ ਵੀ ਸੀਗੀ ਨਾ ਘਰੇ,
ਹਾਂ, ਨੂਰ ਭਾਈ ਆਪਣੀ ਦਾਦੀ ਬਿਨਾਂ ਨਹੀਂ ਰਹਿੰਦੀ।
ਇਹ ਤਾਂ ਐ- ਉਹਨਾਂ ਨੂੰ ਤਾਂ ਐਂ ਹੋ ਗਿਆ ਵੀ ਖਰੇ ਛੱਡ ਕੇ ਹੀ ਚਲੇਗੀ, ਵੀ ਕੁੜੀ ਨੂੰ ਉਰੇ ਛੱਡ ਗਈ, ਨੂਰ ਨੂੰ ਲੈ
ਹਾਂ ਲੈ ਦੱਸ,
ਇਹਨੂੰ ਆਪਣਾ ਪਾਪਾ ਵੀ ਚਾਹੀਦਾ।
ਗਈ ਨਾ, ਉਹਨੂੰ ਮਨਕੀਰਤ ਲੈ ਗਈ।
ਗੱਲ ਤਾਂ ਉਹੀ ਆ।
ਫਿਰ ਐਮਰਜੈਂਸੀ ਗਈ ਸੀ ਤਾਂ ਪਾਪਾ ਜਾ ਨਹੀਂ ਸਕਦੇ,
ਹਲੇ ਇੰਨਾ ਦੀਦੀ ਦਾ ਨਹੀਂ ਕਰਦੀ, ਦੀਦੀ ਦਾ ਕਰਦੀ ਹੈਗੀ ਆ। ਦੀਦੀ ਨੂੰ ਨੇ ਸਵੇਰੇ ਸ਼ਾਮ ਯਾਦ ਕਰਨਾ ਜਿੰਨਾ ਮੰਮੀ ਦਾ ਤੇ ਭਾਜੀ ਦਾ ਕਰਦੀ ਆ। ਇਹਨੂੰ ਉਹ ਦੋਹੇ ਅੱਖਾਂ ਮੂਹਰੇ ਚੌਵੀ ਘੰਟੇ ਚਾਹੀਦੇ ਚਾਹੀਦੇ ਆ। ਯਾਦ ਕਰਦੀ ਤੀ ਇਹ ਸ਼ਾਮ ਨੂੰ, ਮੰਮਾ ਜਾਣਾ ਮੰਮਾ ਜਾਣਾ। ਅਸੀਂ ਕਹਿੰਦੇ ਹੁੰਦੇ ਤੇ ਹਾਈ ਹੋਈ ਵੀ ਆ, ਚੱਲ ਚੁੱਪ ਕਰਕੇ ਸੌਂ ਜਾਂਦੀ ਹੁੰਦੀ ਸੀ।
ਹੋਰ
ਅੰਨਾ ਨਹੀਂ ਉਹ ਕਰਿਆ। ਹਾਂ,
ਉਹ ਮੈਂ ਰਾਤ ਕਿਹਾ,
ਇਸੇ ਕਰਕੇ ਤਾਂ ਰੱਜੀ ਦੀਦੀ ਨੂੰ ਛੱਡ ਕੇ ਗਈ ਵੀ ਸੀਗੀ ਕੋਲ ਮੈਂ।
ਰਾਤ ਨਹੀਂ ਕਿਹਾ ਮੇਰੇ ਖਿਆਲ ਚ।
ਨਹੀਂ ਮੈਂ ਰਾਤ ਇਹਨੂੰ ਕਿਹਾ, ਮੈਂ ਕਿਹਾ, ਕਹਿੰਦੀ ਮੇਰੀ ਮੰਮਾ ਮੇਰੇ ਵੀਰ ਜੀ।
ਹਾਂ
ਮੈਂ ਕਿਹਾ ਵੀਰ ਜੀ ਪੁੱਤ ਤੇਰਾ ਸਵੇਰ ਨੂੰ ਜੇ ਸੁੱਤਾ ਉੱਠੂਗਾ ਨਾ ਤੂੰ, ਸਵੇਰ ਨੂੰ ਤੇਰੇ ਵੀਰ ਜੀ ਨੇ ਵੀ ਤੇਰੇ ਕੋਲ ਆ ਜਾਣਾ, ਮੰਮਾ ਨੇ ਵੀ ਕੋਲ ਆ ਜਾਣਾ।
ਹੂੰ ਹਾਂ
ਫੇਰ ਸੌਂ ਗਈ ਇਹ।
ਅੱਛਾ,
ਸਵੇਰ ਜਦ ਠਾਲੀ ਆ ਵੇ ਤਾਂ ਹੱਕੀ ਬੱਕੀ ਰਹਿ ਗਈ ਵੀ ਸੱਚੀ ਆ ਗਏ।
ਫੇਰ ਸੱਚੀ ਉਹ ਆ ਗਈ ਮੰਮਾ। ਹਾਂ, ਫੇਰ ਵੀ ਕਹਿੰਦੇ ਮਾਂ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ, ਜਿਹੜੀ ਚੀਜ਼ ਦੀਦੀ ਕੋਲ
ਹਾਂ ਹੋਰ ਹੋਰ
ਵੈਸੇ ਇਹਨੇ ਰਹਿਣਾ ਨਹੀਂ ਸੀਗਾ ਕਿਉਂਕਿ
ਤੇ ਪੂਰਤੀ ਹੋਣੀ ਆ।
ਇਹਨੇ ਰਹਿਣਾ ਨਹੀਂ ਤਾਂ ਹੈਗਾ।
ਰੱਜੀ ਦੀਦੀ ਆ ਗਈ ਤੇ ਰਹਿ ਗਈ ਇਹ
ਹੂੰ
ਹਾਂ ਦੀਦੀ ਉਹੀ ਆ।
ਨਿਆਣਿਆਂ ਕਰਕੇ।
ਹਾਂ ਨਿਆਣੇ
ਨਾਲੇ ਉਹ ਵੀ ਰਹਿਣਾ ਨੇ ਤਾਂ ਤੇ ਨਿਆਣੇ ਨਹੀਂ ਨਾ ਹੈ ਤੇ ਫਿਰ ਨਾਨਕੇ ਫੇਰ ਇਹੀ ਤੇ ਦੋਹੇ ਜਣੇ ਬਸ।
ਨਾਲੇ ਯੂਪੀ ਵੀ ਦੀਦੀ ਦੋ ਕੁ ਦਿਨ ਲਾ ਕੇ ਆਏ ਆ ਜੀ, ਠੀਕ ਆ। ਉਹ ਸਾਡੀਆਂ ਵੀਡੀਓਜ਼ ਬਣੀ ਗਈਆਂ, ਇਸ ਕਰਕੇ ਵਿੱਚੇ ਕਹੀ ਗਏ ਵੀ ਰੱਜੀ ਦੀਦੀ ਨੂੰ ਘਰ ਦੇ ਕੰਮ ਨਹੀਂ, ਇਹਨਾਂ ਦਾ ਸਰ ਜਾਂਦਾ, ਇਹਨਾਂ ਦੇ ਆਏ ਕੁਛ ਨਿਆਣਿਆਂ ਨੂੰ ਛੁੱਟੀਆਂ ਤੀਆਂ ਜੀ, ਤਾਂ ਰਹਿ ਹੋ ਗਿਆ।
ਮਜਬੂਰੀ ਨੂੰ ਰਹਿੰਦੀ ਕੋਈ ਇੰਨੀ ਕੋਈ ਘਰ ਤੇ ਬੇ ਕੱਢੀ ਤੇ ਪਤਾ ਨਹੀਂ ਹੁੰਦੀ ਵੀ ਉਈਓ ਰਹਿ ਜੂਗੀ।
ਹਾਂ ਬਸ ਬਸ, ਨਾਲੇ ਉਹਦੀ ਮਰਜ਼ੀ ਆ, ਉਹਦਾ ਘਰ ਆ, ਜਿੰਨਾ ਮਰਜ਼ੀ ਟਾਈਮ ਲਾਵੇ।
ਉਹਦਾ ਘਰ ਆ, ਜਦ ਮਰਜੀ ਆਵੇ ਜਦ ਮਰਜੀ ਜਾਵੇ।
ਹਾਂ,
ਉਹ ਤਾਂ ਨੂਰ ਕਰਕੇ ਆਈ ਵੀ ਸੀਗੀ ਐਮਰਜੈਂਸੀ,
ਉਹ ਨੂਰ ਕਰਕੇ ਆਈ ਵੀ ਤੀ ਉਹ ਵੀ ਚੱਲ ਰਹਿੰਦੀ ਨੀ ਇਹ।
ਮੇਰੀ ਮੰਮੀ ਕਹਿੰਦੀ ਕਹਿੰਦੀ ਆ ਦੇਖ, ਮੇਰੀ ਮੰਮੀ ਕਹਿੰਦੀ ਆਹੀ ਕੁੜੀਆਂ ਦਾ ਸੁੱਖ ਹੁੰਦਾ ਵੀ ਦੁੱਖ 'ਚ ਟਾਈਮ ਕਟਾ ਜਾਂਦੀਆਂ, ਹੋਰ ਕੀ ਚਾਹੀਦਾ।
ਹੋਰ ਹੋਰ ਨਾ ਕੁੜੀ ਕਰਕੇ ਨੂਰ ਕਰਕੇ ਇਹਦਾ ਜਾ- ਇਹ ਮੁੰ- ਨਿਆਣਿਆਂ ਕਰਕੇ ਰਹਿ ਗਈ ਇਹ ਵੀ ਜਾਂ
ਸਾਰਾ ਕੁਝ ਖੋਲੀ ਜਾ।
ਹਾਂ
ਨਿਆਣੇ ਖੇਲਣ ਮਨਵੀਰ ਹੈ ਤਾਂ ਹੁਣ ਵੀ ਪੁੱਛਦੀ ਤੀ ਮੇਰਾ ਦੂਆ ਵੀਰ ਜੀ ਕਿੱਥੇ? ਮੈਂ ਕਿਹਾ ਪੁੱਤ ਸਕੂਲ ਗਿਆ ਅੱਜ, ਸਕੂਲ ਪੇਪਰ ਤਾਂ ਉਹਦਾ।
ਇਹ ਤਾਂ ਮੈਂ ਗਈ ਵੀ ਸੀਗੀ, ਮੈਨੂੰ ਐ ਵੀ ਇਹਨੇ ਨਿਆਣਿਆਂ ਤੋਂ ਬਗੈਰ ਰਹਿਣਾ ਨਹੀਂ, ਫਿਰ ਇਸ ਕਰਕੇ ਉਹਨੂੰ ਕੋਲ ਛੱਡ ਕੇ ਗਈ ਵੀ ਸੀਗੀ ਰੱਜੀ ਦੀਦੀ ਨੂੰ ਤੇ ਮਨਵੀਰ ਨੂੰ ਨਾਲ।
ਹੂੰ ਉਹ ਉਹ ਲੱਜੀ ਬੂਜੀ ਲੱਜੀ ਬੂਜੀ ਮੇਰੀ ਲੱਜੀ ਬੂਜੀ ਆ।
ਹੂੰ ਹੋਰ ਪੈਂਦੀ ਸੌਂਦੀ ਰੱਜੀ ਬੂਜੀ, ਉੱਠਦੀ ਬੈਠਦੀ ਰੱਜੀ ਬੂਜੀ, ਪੋਟੀ ਕਰਨੀ
ਜੇ ਉਹ ਨਾ ਹੁੰਦੀ ਤਾਂ ਇਹਨੇ ਰੋ ਰੋ ਕੇ ਅੱਧਾ
ਰੋਕ ਹਾਂ
ਤਾਂ ਰੱਜੀ ਬੂਜੀ,
ਬੁਖਾਰ ਬੁਖਾਰ ਚੜਾ ਲੈਣਾ ਇਹਨੇ।
ਕੁਛ ਨਾ ਦੀਦੀ, ਨਿਆਣਿਆਂ ਨਾਲ ਤਾਂ ਨਾ ਨਿਆਣਿਆਂ ਨਾਲ
ਨਹਾਣਾ ਤਾਂ ਰੱਜੀ ਬੂਜੀ।
ਹਾਂ,
ਪਿਆਰ ਤਾਂ ਨਿਆਣਿਆਂ
ਹੋਰ
ਨਿਆਣਿਆਂ ਨਾਲ ਇਹਦੇ ਥੋੜੇ ਜਿਹੇ
ਨਾਲ ਘੁਲੀ
ਪੁੱਤ
ਘੱਟ ਰਹਿ।
ਮਿਲੀ।
ਕਾਤੇ ਖੋਲਿਆ ਕੜਾ ਤਾਂ ਇਹ ਤਾਂ ਇਹਨੇ ਖੋਦਣਾ, ਇਹਨੂੰ ਖੋਲਣਾ ਨਹੀਂ ਪਏਗਾ। ਇਹਨੇ ਇੱਕ ਵਾਰ ਖੋਲਣੇ ਦਾ ਪਤਾ ਲੱਗ ਗਿਆ।
ਉੱਥੇ ਦਾ ਹਾਲ ਚਾਲ ਦੱਸੋ, ਉੱਥੇ ਠੀਕ ਆ ਸਾਰੇ?
ਹਾਂ, ਸਭ ਠੀਕ ਠਾਕ ਸੀਗੇ ਉੱਥੇ।
ਅੱਗੇ ਮਾਮੇ ਰਾਂ ਦੇ ਵੀ ਜਾਇਆ, ਮਾਸੀਆਂ ਵੀ ਮਿਲੀਆਂ, ਸਾਰੇ ਕਰ ਲਏ।
ਹੂੰ, ਮਾਮੇ ਹੁਣਾਂ ਕੋਲ ਗਈ, ਉੱਥੇ ਮਾਸੀਆਂ ਸਾਰੀਆਂ ਆ ਗਈਆਂ ਸੀਗੀਆਂ, ਤਾਂ ਆਖਣ ਡੇ ਸਾਡੇ ਘਰ ਚੱਲ। ਮੈਂ ਕਿਹਾ ਵੀ ਦੋ
ਮਾਮੇ ਕੋ ਵੀ ਦੋ ਰਾਤਾਂ ਰਾਈ, ਦੋ ਲੱਗ
ਚਾ ਵਧੀਆ ਫਿਰ।
ਰਾਤਾਂ ਸ਼ਾਮ ਨੂੰ ਗਈ ਸੀਗੀ ਮੈਂ।
ਗਏ ਨਾ। ਹਾਂ
ਉਹ ਤਿੰਨ ਕੁ ਦਿਨ ਲਾ ਕੇ ਆਏ ਆ ਦੀਦੀ ਬਸ, ਕੋਈ ਨੀ ਤਿੰਨ ਕੁ ਦਿਨ।
ਨਾ ਤਿੰਨ ਦਿਨ ਉਹਦੇ, ਹਾਂ ਤਿੰਨ ਕੁ ਦਿਨ ਹੋ ਗਏ, ਹੋ ਗਏ ਹੁਣੇ ਵਿੱਚੇ ਆਉਣੇ ਜਾਣੇ ਚ।
ਹੋਰ ਕਿਆ, ਉਹ ਤਾਂ ਫਿਰ ਇੱਕ ਦਿਨ ਤਾਂ ਜਾਣ ਨੂੰ ਇਹ ਲਾ ਲਿਆ ਮੰਨ ਲਓ, ਉਹਦਾ ਕਿਆ ਲਾਉਣਾ।
ਹਾਂ ਇੱਕ ਦਿਨ ਜਾਣ ਨੂੰ, ਇੱਕ ਦਿਨ ਆਉਣ ਨੂੰ।
ਹਾਂ ਬਸ ਹੋਰ ਕਿਆ, ਚੱਲ ਕੋਈ ਨੀ।
ਹੋਰ ਕਿਆ। ਚੱਲ ਹੁਣ ਜਾਣਾ ਹੀ ਪੈਂਦਾ ਬਾਈ ਜਿੱਥੇ ਜਾਣਾ।
ਗੱਲ ਤਾਂ ਉਹੀ ਆ ਜੀ।
ਪੰਜ ਦਿਨ ਹੋ ਗਏ, ਦਿਨ ਰਹਿਣੇ ਨੂੰ ਇੱਕ ਆਉਣ ਨੂੰ ਇੱਕ ਜਾਂ ਜਾਣ ਨੂੰ,
ਹੂੰ ਪੰਜ ਕੁ ਦਿਨ ਲਾ ਲਾ, ਚੱਲ ਕੋਈ
ਹਾਂ
ਹੈ ਨਾ, ਇੱਕ ਦਿਨ ਇੱਕ ਰਾਤ ਤਾਂ ਪੂਰੀ ਰਾਹ 'ਚ ਹੀ ਲੱਗ ਜਾਂਦੀ।
ਨੀ। ਪਹਿਲਾਂ ਅਸੀਂ ਸੋਚਦੇ ਤੇ ਮੈਂ ਤੇ ਰਵਿੰਦਰ ਜਾਵਾਂਗੇ ਪਹਿਲਾਂ ਪਹਿਲਾਂ ਬਹੁਤ ਜਨਵਰੀ ਫਰਵਰੀ ਚ ਯੂਪੀਓ ਚੱਲਦੇ ਆ।
ਹਾਂ ਨਾਲੇ ਗਈ ਵੀ ਕੱਦੀ ਤੀ ਇਹ
ਮੈਂ ਕਿਹਾ ਗਰਮੀ ਆ ਠੰਡ ਤੀ ਹਾਂ।
ਇੱਕ ਜਿਹੜੀ ਮੈਂ ਉੱਧਰ ਵਾਲੀ ਬੱਸ ਤੇ ਆਈ ਸੀ, ਇੱਧਰ ਤੇ ਗਈ, ਉਹ ਤਾਂ ਬੱਸ ਠੀਕ ਸੀਗੀ, ਬੰਦ ਸੀਗੀ।
ਕੱਦੀ ਗਈ ਵੀ ਤੀ।
ਜਦ ਮੈਂ ਉੱਧਰ ਤੇ ਆਈ, ਐਮਰਜੈਂਸੀ ਬੱਸ 'ਚ ਕੋਈ ਸਲੀਪਰ ਨਾ ਮਿਲੇ, ਉਹ ਬੱਸ ਖੁੱਲੀ।
ਚੁੱਪ ਹੋ ਜਾ।
ਮੈਂ ਕਹਿੰਦੀ ਅੱਖ ਕਿਆ ਮੀਚਣੀ, ਜੇ ਮੈਨੂੰ ਨੀਂਦ ਆਵੇ। ਮੈਂ ਤਾਂ ਮੂੰਹ ਧੋ ਲਿਆ ਪਾਣੀ, ਸੁੱਤੀ ਕਿਆ, ਮੈਂ ਤਾਂ ਲੰਮੇ ਵੀ ਨਹੀਂ ਪਈ।
ਕਾਤੇ ਵੀ
ਮੈਂ ਕਿਹਾ ਕੋਈ ਮੇਰਾ ਮਨਕੀਰਤ ਨੂੰ ਨਾ ਚੁੱਕ ਕੇ ਲੈ ਜਾਵੇ, ਪੈ ਗਈ।
ਹੋ ਜਾਂਦਾ ਹੈ, ਹੋ ਜਾਂਦਾ। ਆਏ ਨੀ ਨਾ, ਜਦ ਜੇ ਤਾਂ ਹੁੰਦਾ ਕੋਈ ਇੱਧਰਲੇ ਏਰੀਏ ਦਾ ਬੰਦਾ ਤਾਂ ਵੀ ਥੋੜਾ ਜਿਹਾ ਤਵਾਰ ਹੋ ਜਾਣਾ ਮੰਨ ਲਾ।
ਪੈਰ ਗਿੱਲੇ ਹੋ ਜਾਣੇ ਕਹਿੰਦੀ, ਗਿੱਲੇ ਹੋ ਜਾਣੇ ਪੈਰ।
ਪੰਜਾਬੀ ਨਹੀਂ ਨਾ ਹੈਗਾ ਕੋਈ ਬੱਸ 'ਚ।
ਹਾਂ, ਉਧਰਲੇ ਫਿਰ ਹੁਣ ਤੁਹਾਨੂੰ ਪਤਾ ਹੀ ਹੈ ਯੂਪੀ ਵਾਲੇ ਸਾਈਡ। ਚਲੋ ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ, ਪਰ ਕਿਸੇ ਦੇ ਦਿਲ ਦਾ ਕਿਆ ਪਤਾ।
ਅੱਜ ਕੱਲ ਨਿਆਣੇ ਕੋਈ ਕਿੱਦਾਂ ਲੋਕੀ ਚੁੱਕ ਕੇ ਕਿਸੇ ਦਾ ਲੈ ਜਾਂਦੇ, ਵੇਚ ਦਿੰਦੇ, ਕਿੰਨਾ ਕੁਛ
ਹਾਂ,
ਓਏ ਗਿਰ ਜਾਣਾ ਤਾਂ ਉਰੇ ਆਓ,
ਕਰੀ ਜਾਂਦੇ ਆ, ਤੇ ਡਰੇ ਲੱਗਦਾ ਨਿਆਣੇ ਨਾਲ। ਨੂਰੂ
ਜਿਹੜੀ ਉਰੇ ਤੇ ਗਏ ਤੇ ਬਸ ਤੁਹਾਡੀ ਉਹ ਸੇਫ ਤੀ ਹਨਾ,
ਉਰੇ ਆਓ।
ਹਾਂ ਉਹ ਠੀਕ, ਉਹ ਬੰਦ ਸੀਗੀ ਚਾਰ ਚੁਫੇਰੇ ਤੇ, ਇਹ ਬੰਦ ਨਹੀਂ।
ਉਹ ਸੇਫ ਤੀ। ਹਾਂ,
ਫਿਰ ਐਮਰਜੈਂਸੀ ਬਾਹਰ ਕੋਈ ਬੱਸੇ ਨਹੀਂ ਹੋਰ ਹੈਗੀ। ਫਿਰ ਮੈਂ ਕਿਹਾ ਜੇ ਮੈਂ ਨਾ ਗਈ ਤੇ ਨੂਰ ਨੇ ਤਾਂ ਰੋ ਰੋ ਕੇ ਉਹੀ ਬੁਖਾਰ ਚੜਾ ਲੈਣਾ।
ਫਿਰ ਨੂਰ ਨੇ ਬੁਖਾਰ ਹੋਣ ਲੱਗ ਗਿਆ ਤੈਨੂੰ।
ਰੱਜੀ ਦੀਦੀ ਗਈ ਸੀਗੀ ਨਾ, ਫਿਰ ਚਲੇ ਗਈ ਸੀਗੀ,
ਫਿਰ ਅੱਜੀ ਦੀ ਨਿਆਣੇ ਦੇ ਪੇਪਰ ਤੇ ਨਾ, ਹੋਰ
ਹੂੰ,
ਪੇਪਰ ਉਹ ਚਲੀ ਗਈ।
ਤਾਂ ਕੁਛ ਨਹੀਂ।
ਫਿਰ
ਹਾਂ
ਉਹ ਵੀ ਤੜਕੇ ਨੂੰ ਗਈ ਫਿਰ। ਚੱਲ ਜਾਨੂੰ ਆ ਗਏ ਇਹ ਛੇ ਵਜੇ ਸੱਤ
ਚਾਰ ਵਜੇ ਉਹ ਗਈ, ਮੈਂ ਛੇ ਕੁ ਵਜੇ, ਸਾਢੇ ਕੁ ਪੰਜ, ਛੇ ਕੁ ਵਜੇ ਆ ਗਈ, ਸਾਢੇ ਛੇ ਵਜੇ।
ਹਾਂ ਦੀਦੀ ਚਾਰ ਕੁ ਵਜੇ ਚਲੇ ਗਏ ਨੇ।
ਹੂੰ।
ਸਾਰੀ ਰਾਤ ਨੀਂਦ ਨਹੀਂ ਆਈ, ਜ਼ੁਕਾਮ ਬੁਖਾਰ ਕਰਕੇ ਕਿੱਥੇ ਸੌ ਹੁੰਦਾ।
ਜਾਨੂੰ ਇਹ ਆ ਗਈ। ਇਹ ਵੀ ਤਾਂ ਹੀ ਨੇ ਰਾਤ ਨੂੰ ਗਈ ਰੱਜੀ। ਉਹ ਕਹਿੰਦੀ ਮੈਂ ਜੇ ਚਲੇ ਗਈ ਨਾ ਫਿਰ ਰਾਤ ਨੂੰ ਫਿਰ ਰੋਣਾ ਏ।
ਉਹੀ ਆ।
ਜੇ ਉੱਠ ਕੇ ਰੋਣ ਲੱਗ ਪਈ ਫਿਰ।
ਹੋਰ
ਬੇਸ਼ੱਕ ਦੀਦੀ ਰਾਤ ਨੂੰ ਪੁੱਛੇ ਨਾ ਇਹ, ਮੰਨ ਲਾ ਬਸ ਉਹੀਓ ਬਸ ਵੀ ਕੋਲ ਬੈਠੀ ਆ, ਬਸ ਠੀਕ ਆ।
ਨਾ ਪੁੱਤ, ਹੋਰ
ਹਾਂ, ਆ ਕਈ ਵਾਰ ਐ ਕਹਿੰਦੀ ਆ ਵੀ ਮੰਮਾ ਮੈਨੂੰ ਤੂੰ ਸਮਾ, ਸੌਣਾ ਦਾਦੀ ਨਾਲ ਆ, ਮੈਂ ਰਾਤ ਨੂੰ ਫਿਰ ਪਈ ਰਹਿਣਾ।
ਨਿਆਣਿਆਂ ਨਾਲੇ ਖੇਲੀ ਆ ਇਹ ਜ਼ਿਆਦਾਤਰ।
ਇਹਨੂੰ ਐ ਹੁੰਦਾ ਵੀ ਹਾਂ ਮੈਨੂੰ ਸਮਾਤਾ।
ਹਾਂ, ਆਹੀ ਗੱਲ ਹੈ।
ਵੀ ਮੰਮਾ ਮੈਂ ਮੰਮਾ ਗੱਲ ਮੈਂ ਸੌਂਗੀ,
ਹਾਂ,
ਹਾਂ,
ਪੈਣਾ ਮੇਰੇ ਕੋਲੇ ਰਾਤ ਨੂੰ, ਪਰ ਬਾਈ ਫਿਰ ਅੜ ਜਾਂਦੀ, ਮੈਂ ਮੰਮਾ ਗੱਲ ਪੈਣਾ।
ਆ ਹੋ ਜਾਂਦਾ।
ਤੁਹਾਡੇ ਪਿੱਛੇ ਤੇ ਅਸੀਂ ਮੋਰਚਾ ਇੱਕ ਹੋਰ ਮਾਰ ਲਿਆ, ਪੁੱਛੋ ਕਿਆ।
ਕਿਆ ਕਰਿਆ?
ਇਹ ਸਾਗ ਬਣਾ ਲਿਆ ਤਾਂ
ਅੱਛਾ।
ਹੋਰ
ਤੁਹਾਡੇ ਜੋਗਾ ਰੱਖਤਾ ਵੀ ਦੀਦੀ ਖਾ ਲੂਗੀ, ਥੋੜਾ ਜਿਹਾ ਪਿਆ ਏ, ਤੁਸੀਂ ਆਪਣਾ ਛਕਿਓ।
ਹੂੰ।
ਅੱਛਾ, ਯੂਪੀ ਵਾਲੀ ਮੰਮੀ ਦਾ ਹਾਲ ਚਾਲ ਦੱਸੋ, ਦਾਦਾ ਦਾਦੀ ਪਾਪਾ ਜੀ।
ਹਾਂ, ਸਭ ਠੀਕ ਠਾਕ ਸੀ। ਉਹ ਤੇ ਦਾਦੀ ਦੀ ਥੋੜੀ ਜਿਹੀ ਸਿਹਤ ਠੀਕ ਨਹੀਂ ਸੀਗੀ।
ਹੂੰ, ਚਲ ਕੋਈ ਨੀ, ਬਜ਼ੁਰਗ ਸਰੀਰ ਆ, ਕਿਆ ਕਰੇ।
ਹੂੰ। ਹਾਂ,
ਬਾਈ ਸਾਨੂੰ ਤਾਂ ਹਨੇਰੀ ਆਈ ਵੀ ਤੀ ਵੀ ਸਾਡੇ ਨਿਆਣੇ ਦੋ ਘਰ ਚ ਗਏ ਵੀ ਆ, ਸਾਨੂੰ ਐ ਹੁੰਦਾ ਵੀ ਕਦ ਆ ਜਵੇ।
ਹੁੰਦਾ ਹੀ ਹੋਏ ਜਾਂਦਾ,
ਰੋਜ਼ ਫੋਨ ਕਰਨਾ ਇਹਨੇ, ਰੋਜ਼ ਸਾਂਝ ਸਵੇਰ ਪੁੱਛਣਾ ਇਹਨੂੰ ਵੀ ਖਬਰ ਖਬਰ ਸਾਹਿਬ ਵੀ ਕਿਆ ਕਰਦੀ ਆ,
ਗੱਲ ਤਾਂ ਉਹੀ ਆ।
ਮੈਂ ਤਾਂ
ਕਦ ਆਉਣਾ।
ਘਰ ਚੋਂ ਇੱਕ
ਨੂਰ ਨੂੰ ਬਿਨਾਂ ਬੋਲੇ ਚੁੱਪ ਕਰਕੇ ਵੇਖੀ ਜਾਣਾ।
ਹਾਂ ਧੰਨਾ ਦੀਦੀ ਦਾ ਜਿਗਰਾ ਕਿੱਦਾਂ ਦੇਖਦੇ ਤੇ ਗੱਲ ਇੱਕ ਸੋਚਣ ਦੀ, ਐਨੀ ਦੂਰ ਬੈਠੇ ਭਾਈ, ਉਹ ਵੀ ਮਾਮਾ ਧੰਨਾ ਦੀਦੀ ਦੇਖ ਲੈ ਜਿਹੜੀਆਂ ਬਾਹਰ ਚੱਲ ਜਾਂਦੀਆਂ ਨਿਆਣੇ ਨੂੰ
ਹੋਰ ਬੋਲਦੀ ਵੀ ਤੀ। ਹੋਰ ਹਈ ਮੇਰੀ ਐਨਕ ਆ ਪੁੱਤ,
ਉਹੀ
ਛੱਡ ਕੇ।
ਲਾਉਣੀ ਨਹੀਂ ਹੈਗੀ, ਲਾਉਣੀ ਨਹੀਂ ਹੈ।
ਤਾਂ ਹੈਗਾ।
ਚਲੋ ਜਿੱਦਾਂ
ਉਹ ਉਹਨਾਂ ਨੂੰ ਵੀ ਪਤਾ ਵਿਚਾਰੀਆਂ ਨੂੰ ਕਿੱਦਾਂ ਜਾਂਦੀਆਂ ਬਾਹਰ ਛੱਡ ਕੇ।
ਹਾਂ, ਚੱਲ ਅੱਗੇ ਤੇ ਮਾੜੀ ਮੋਟੀ ਸੋਝੀ ਵਾਲੀ ਹੋ ਗਈ, ਤੁਰਨ ਫਿਰਨੇ ਵਾਲੀ ਹੋ ਗਈ, ਫੇਰ ਜਾ ਸਕਦੀ ਤੁਹਾਡੇ ਨਾਲ ਹਨਾ, ਫੇਰ ਕੋਈ ਚੱਕਰ ਨਹੀਂ ਹੈਗਾ।
ਹੋਰ
ਉਹੀ ਤਾਂ ਹੈਗਾ ਨਾ, ਨਿਆਣਾ ਸੌ ਕਹਿੰਦਾ ਮੈਂ ਬੱਸ ਚੋਂ ਬਾਹਰ ਉਤਰਨਾ, ਮੈਂ ਨਹੀਂ ਬੈਠਣਾ, ਆਹ ਚੀਜ਼ ਹੈ।
ਨਾ ਪੁੱਤ ਮੇਰੀ ਹੈ,
ਹਾਂ, ਉਹ
ਦੋਵੇਂ ਛੋਟੇ ਆ ਨਾ ਫਿਰ,
ਮੇਰੀ ਉਹ ਤੈਨੂੰ ਕਹੀ ਤੂੰ ਨਹੀਂ ਲਾਣੀ ਹੈਗੀ,
ਗੱਲ ਹੋ ਜਾਂਦੀ ਹੈ। ਚੱਲ ਕੋਈ ਨਾ,
ਸਮਾਂ ਨੀ ਨਾ ਠੀਕ ਨਾਲੇ।
ਅੱਖਾਂ ਖਰਾਬ ਹੋ ਜੂਗੀਆਂ। ਆ ਦੇਖ ਆ ਲੱਤਾਂ ਪਾ ਕਿਆ ਕਰਿਆ, ਆ ਕਿਆ ਕਰਿਆ, ਆ ਪਾ ਚੂੜੀ ਪਾ ਲੈ।
ਸਮਾਂ ਵੀ ਨਹੀਂ ਠੀਕ ਹੈਗਾ ਕੋਈ ਕਿਸੇ, ਜਾਂ ਤਾਂ ਕੋਈ ਨਾਲ ਦਾ ਹੋਰ ਜਾਣ ਪਛਾਣ ਵਾਲਾ ਹੁੰਦਾ ਫੇਰ ਤਾਂ ਚੱਲ ਚੱਲ ਪੈਂਦਾ ਵੀ ਚੱਲ ਮੜ ਜੇ ਤੂੰ ਨਿਆਣੇ ਨੂੰ ਫੜ ਲੈ, ਮੈਂ ਦੇਖ ਲਵਾਂ ਨੂਰ ਨੂੰ।
ਫੇਰ ਵੀ ਕਿਸੇ ਤੇ ਭਰੋਸਾ ਨਹੀਂ ਨਾ ਕਰ ਹੁੰਦਾ ਕਿਸੇ ਤੇ।
ਹੋਰ
ਉਹੀ ਆ,
ਐ ਤਾਂ ਜਿਹੜੀ ਮੈਂ ਉਰੇ ਵਾਲੀ ਬੱਸ 'ਚ ਗਈ ਸੀਗੀ, ਪੰਜਾਬੀ ਵੀ ਹੈਗੇ ਸੀਗੇ, ਪਰ ਮੈਂ ਕਿਸੇ ਨੂੰ ਨਿਆਣਾ ਨਹੀਂ ਫੜਾਇਆ।
ਉਹੀ ਆ।
ਹਮ ਆ ਜਾ।
ਹਾਂ,
ਮੈਂ ਕਿਸੇ ਨੂੰ ਨਹੀਂ ਫੜਾਇਆ, ਮੈਂ ਆਪਣੀ ਹੀ ਗੋਦੀ ਚ, ਮੈਂ ਵਾਸ਼ਰੂਮ ਤੱਕ ਨਹੀਂ ਗਈ।
ਮੈਂ ਕਿਹਾ ਜੇ ਕਿਸੇ ਨੂੰ ਦੋ ਮਿੰਟ ਫੜਾਏ, ਮੈਂ ਵਾਸ਼ਰੂਮ ਗਈ ਜੇ ਚੱਕ ਕੇ ਭੱਜ ਕੇ ਕੋਈ ਫੇਰ ਕੁਛ ਪਤਾ ਨੀ ਹੁੰਦਾ।
ਕੁਛ ਨਹੀਂ ਪਤਾ, ਮਾਂ ਦਾ ਦਿਲ ਹੁੰਦਾ ਹੀ ਇਹੋ ਜਿਹਾ ਹੀ ਆ ਵੀ ਕਿਹੜੀਆਂ ਤਕਲੀਫਾਂ ਦੇ ਨਾਲ ਮੈਂ ਪਾਲਿਆ ਏ।
ਹੋਰ
ਅੱਜ ਕੱਲ ਹੁਣ ਵੀਡੀਓ ਆਉਂਦੀਆਂ ਜਾਂ ਇੰਸਟਾਗ੍ਰਾਮ ਵਗੈਰਾ ਤੇ ਇੰਟਰਨੈਟ ਤੇ ਕਿੰਨਾ ਕੁਛ ਹੋਣ ਡਿਆ।
ਉਹੀ ਆ, ਚਲੋ।
ਕੋਈ ਨਿੱਕੇ ਨਿਆਣੇ ਚੱਕ ਚੱਕ ਕੇ ਉਹ ਕਰੀ ਜਾਂਦਾ।
ਇਹ ਗੱਲਾਂ ਤੇ ਡਰ ਲੱਗਦਾ ਨਾ।
ਚਲੋ ਕੋਈ ਨਹੀਂ, ਮਹਾਰਾਜ ਸੁੱਖ ਰੱਖੇ।
ਮੈਂ ਤਾਂ ਹੈਰਾਨ ਹੋ ਗਈ, ਮੈਂ ਕਿਹਾ ਦੱਸ ਤਾਂ ਜੱਦੀ ਨੇ ਬਾਥਰੂਮ ਵੀ ਨਹੀਂ ਗਈ ਤੂੰ ਵਿੱਚ ਰਾਹ ਵਿੱਚ। ਹਾਂ,
ਚੱਲ ਕੋਈ ਨਾ,
ਕਹਿੰਦੇ ਡਰਾਈਵਰ ਵੀ ਕਹਿ ਹਟੇ, ਕਹਿੰਦੀ ਵੀ ਚੱਲ ਬੱਚਾ ਫੜਾ ਦੋ ਵੀ ਤੁਸੀਂ ਜਾਏ ਆਓ ਵੀ ਹੈਗੇ ਤੇ, ਪਰ ਫਿਰ ਵੀ ਆਪਣਾ ਮਨ ਨਹੀਂ ਨਾ ਮੰਨਿਆ।
ਕਹਿੰਦਾ ਕੋਈ ਨਾ, ਪੰਜਾਬੀ ਭਾਈ ਸੀਗਾ। ਮੈਂ ਕਿਹਾ ਨਹੀਂ ਵੀਰੇ ਵੀ।
ਮਨ ਦਾ ਇਤਵਾਰ ਹੁੰਦਾ, ਚਲੋ ਕੋਈ ਗੱਲ ਨਹੀਂ।
ਹੂੰ, ਕੱਲੀ ਗਈ ਹੈ, ਮਜਬੂਰੀ ਨੂੰ ਗਈ ਹੈ ਇਹ।
ਉਹੀ ਤਾਂ ਹੈ, ਨਹੀਂ ਤਾਂ ਵੀਰ ਨੇ ਚਲੇ ਹੀ ਜਾਣਾ ਤਾਂ ਨਾਲ ਜਾਂ ਕੋਈ ਹੋਰ ਚਲ ਜਾਣਾ।
ਹੋਰ ਉਹ ਗਾਹਾਂ ਨੂੰ ਗਾਹਾਂ ਨੂੰ ਅਸੀਂ ਦੋਹਾਂ ਨੇ ਜਾਣਾ।
ਅੱਛਾ, ਤੁਸੀਂ ਜਾਇਓ,
ਮੈਂ ਤਾਂ ਮੰਮੀ ਦੇ ਸਿਆਲੇ।
ਹੋਰ ਕਿਆ,
ਹੂੰ।
ਮੈਂ ਜਾਊਂਗੀ ਆਪਣੇ ਘਰ ਵਾਲੇ ਨਾਲ ਬਲੌਗ ਬਣਾਉਣਾ ਸੀ ਤਾਂ ਦੋ ਹਫ਼ਤੇ ਲਾ ਕੇ ਆਉਣੇ।
ਜਾਨੂੰ ਜਾ।
ਯੂਪੀ ਵਾਲੀ ਮੰਮੀ ਕਹਿੰਦੀ ਆਓ ਆਓ ਜੀ ਸਦਕੇ ਆਓ।
ਹਾਂ।
ਪਰ ਸਿਆਲੇ 'ਚ ਜਾਣ ਦਾ ਫਾਇਦਾ ਊਂ ਲੈਟ ਮੈਂ ਗਈ ਕਰਮਾਂ ਵਾਲੀ ਲੈਟ ਸੋਹਣੀ ਆਈ ਗਈ ਮੇਰੇ ਹੁੰਦੇ
ਠੰਡ 'ਚ ਹਾਂ,
ਹੂੰ,
ਹੁੰਦੇ। ਮੰਮੀ ਕਹਿੰਦੀ ਇੰਨੀ ਲੈਟ ਤਾਂ ਹੁੰਦੀ ਵੀ ਨਹੀਂ, ਕਹਿੰਦੀ ਜਿੰਨੀ ਤੇਰੇ ਹੁੰਦੇ ਆਉਣ ਡਈ।
ਆਹੋ ਠੰਡ 'ਚ ਜਾਣ ਦਾ ਫਾਇਦਾ।
ਵੀ ਚੱਲ ਉਹ ਹੋ ਗਿਆ ਨਾ, ਫਾਇਦਾ ਹੋ ਗਿਆ ਭਾਈ, ਤਰਸ ਖਾ ਲੈ ਲੈਟਾਂ ਨੇ ਵੀ ਦੋ, ਦੋ ਤਾਂ ਆਇਆ ਵਾ ਮਿਲ
ਭਾਈ ਆ ਸਵਾਗਤ ਕਰੀਏ ਲੈਟ
ਕੁੜੀ
ਪਰ ਐ ਆ
ਨਾਲੇ।
ਆਈ ਵੀ ਹੈ।
ਲੈਟ ਦੀ ਲੋੜ ਨਹੀਂ ਇੰਨੀ ਉੱਥੇ।
ਹੂੰ
ਐ ਰੁੱਖ ਲਗਾ ਲਾਏ ਵੇ ਨਾ ਅੰਬ ਵਗੈਰਾ ਉੱਥੇ, ਇੰਨੀ ਠੰਡੀ ਹਵਾ ਪੁੱਤ, ਠੰਡੀ ਹਵਾ ਐਨ ਚੱਲੇ ਐ ਵੀ ਜਿਵੇਂ ਏਸੀ ਲੱਗਿਆ ਹੁੰਦਾ।
ਹੂੰ
ਹੇਠਾਂ ਤਾਂ ਆਦਨ ਚੱਕੂਗੀ ਆਪੇ,
ਹਾਂ ਚੱਲ ਕੋਈ।
ਹੇਠਾਂ ਵੜ ਗਿਆ ਮੰਜੇ ਦੇ।
ਹੁਣ ਮੰਮੀ ਕਿਆ ਕਹਿੰਦੇ, ਕਦ ਆਉਂਗੇ ਮੰਮੀ ਆਪ ਕਦ ਆਉਂਗੇ?
ਦੇਖੂੰਗੇ ਮੰਮੀ ਹੁਣ ਥੋੜੇ ਟਾਈਮ ਬਾਅਦ।
ਚਲੋ ਮੰਮੀ ਉਹ ਖਾਸਾ ਅੱਗੇ ਪਿਆ ਉਹ
ਹੂੰ।
ਉਹ ਬਹੁਤ ਅੱਗੇ ਆ, ਰਹਿਣ ਦੇ, ਆਪੇ ਆਪੇ ਚੱਕੂਗੀ ਬਾਅਦ ਚ।
ਕੜਾ। ਹੂੰ
ਪਾਲੇ ਪਾ ਲੈ ਹੱਥ 'ਚ, ਬਾਅਦ ਚ ਚੱਕ ਦਿੰਦੀ।
ਹੁਣ ਨਾਨਕੇ ਨਾਨਕਿਆਂ ਦਾ ਦੱਸੋ ਕਿਆ ਹਾਲ ਚਾਲ?
ਇਸਕੋ
ਨਾਨਕੇ ਕਿਹੜੇ ਪਿੰਡ ਆ?
ਹਾਂ, ਉਹ ਪੂਰਨਪੁਰਾ।
ਪੂਰਨਪੁਰਾ। ਜਿੱਥੇ ਮੰਮੀ ਰਹਿੰਦੀ ਆ, ਉਹ ਕਿਹੜਾ ਪਿੰਡ ਆ?
ਹੂੰ। ਪੀਲੀਭੀਤ, ਪੀਲੀਭੀਤ ਤਰਸ਼ੋਲਾ ਹੈ, ਉਹ ਪੂਰਨਪੁਰ ਖੀਰੀ ਆ ਉਹਨਾਂ ਦਾ। ਹੂੰ।
ਉਧਰ ਜਿਹਦੇ ਹੁਣ ਸਾਨੂੰ ਇੰਨਾ ਪਤਾ ਨਹੀਂ ਦੀਦੀ, ਤੈਨੂੰ ਹੀ ਪਤਾ ਹੈ। ਮੰਮੀ ਪਤਾ ਹੈ, ਕਹਿੰਦੇ ਮਾਲਾ ਜਾਣਾ ਚੱਲੀਆਂ ਜਾਣਾ।
ਉਹ ਰਹਿਣ।
ਅੱਛਾ ਖੈਰਾਬਾਦ।
ਹਾਂ,
ਆਪਣੇ ਜ਼ਿਆਦੇ ਲਾਗ ਲਾਗ ਪਿੰਡ ਆ ਨਾ।
ਹਾਂ ਅੱਛਾ,
ਹੈ ਤਾਂ।
ਇਹਨਾਂ ਦਾ ਇੰਨੀ ਦੂਰ ਪੈਂਦਾ, ਕਹਿੰਦੀ ਵੀ ਨਾਨਕੇ ਜਿੰਦੋ ਰੱਜੀ ਆ ਆਪਣੀ,
ਹਾਂ, ਨਾਨਕੇ ਖਾਸੀ ਦੂਰ ਆ ਮੇਰੇ।
ਇੰਨੀ ਦੂਰ ਪੈ ਜਾਂਦਾ, ਘੰਟੇ ਦਾ ਲੱਗ ਜਾਂਦਾ ਰਸਤਾ, ਘੰਟੇ ਦਾ।
ਨਹੀਂ ਨਾਨਕੇ ਤਾਂ ਓਕੇ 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 ਓਕੇ
ਹੂੰ।
ਕਹਿੰਦੀ ਮਾਮੇ ਨੂੰ ਪਤਾ ਲੱਗ ਗਿਆ, ਮਾਮਾ ਜਦੇ ਆ ਗਿਆ ਲੈਣ ਵੀ ਹਾਂ ਉੱਥੇ ਆਈ ਵੀ ਹੈ।
ਹੁੰਦਾ ਹੀ ਆ। ਚੱਲ ਹੁੰਦਾ ਹੀ ਆ, ਉਹ ਮਸੀ ਮਸੀ ਉਹਨਾਂ ਨੂੰ ਮਸੀ ਉਹ ਦਿਖਣੇ ਆ।
ਹੋਰ ਹਾਂ, ਪੰਜ ਚਾਰ ਪੰਜ ਸਾਲ ਪਿੱਛੇ ਗਈ ਆ।
ਚਾਰ ਪੰਜ ਸਾਲ ਪਿੱਛੇ ਤੇ ਗਈ।
ਫੇਰ ਭਾਣਜੇ
ਹੂੰ।
ਸਾਲ
ਭਾਣਜੀ ਨਾਨਕਿਆਂ ਨੂੰ ਵੀ ਬਹੁਤ ਪਿਆਰੇ ਹੁੰਦੇ ਆ।
ਸਾਲ ਪਿੱਛੇ ਦੇ ਤਾਂ ਪਹਿਲਾਂ ਆ ਗਈ
ਨਾਨੀ
ਨਾ,
ਤੀ ਉਰੇ।
ਨਾਨੀ
ਉਹ ਤਾਂ ਜਦੋਂ ਬੱਸ ਐਵੇਂ ਦੀ ਮਿਲੀ, ਉਹ ਆਖਣ ਤੂੰ ਇਹੋ ਜਿਹੀ ਬੱਸ ਵੀ ਤੂੰ ਚੱਪਲਾਂ ਲੈਣੀਆਂ ਲੈ ਲਾ, ਵੀ ਐਵੇਂ ਦੀ ਬੱਸ 'ਚ ਨਹੀਂ ਜਾਣਾ, ਕਹਿੰਦੇ ਤੂੰ ਅਸੀਂ ਤੇਰੇ ਪ੍ਰਾਹੁਣੇ ਨਾਲ ਗੱਲ ਕਰ ਲੂੰਗੇ।
ਕਹਿ ਕੁੜੀ ਆ, ਪ੍ਰਾਹੁਣੇ ਨੇ ਤਾਂ ਕੁਛ ਨਹੀਂ ਕਹਿਣਾ ਕਿ ਘਰ ਦੇ ਤਾਂ ਕੁਛ ਨਹੀਂ ਕਹਿੰਦੇ।
ਉਹ ਬੱਸ 'ਚ ਭਈ ਉਹ ਹਿੰਦੂ ਦੂਏ ਲਿਆਂਦੇ ਤੇ ਉਹੀ ਡਰ ਗਏ ਉਹ।
ਗੱਲ ਤਾਂ ਉਹੀ ਆ। ਹਾਂ
ਮੈਂ ਕਿਹਾ ਨਹੀਂ, ਮੈਂ ਕਰ ਲਈ ਪ੍ਰਾਹੁਣੇ ਨਾਲ ਗੱਲ, ਕੋਈ ਨਾ। ਤਾਂ ਮੈਂ ਰਾਹ 'ਚ ਰਾਹ 'ਚ ਆ ਕੇ ਨੂਰ ਦੇ ਪਾਪਾ ਨੂੰ ਵੀ ਦੱਸਿਆ।
ਹੂੰ ਹੂੰ
ਇਹ ਕਹਿੰਦਾ ਫਿਰ ਰਹਿਣ ਦਿੰਦੀ, ਕਹਿੰਦਾ ਵੀ ਦੇਖ ਲੈਂਦੀ ਵੀ ਇੰਦਾ ਬੱਸ ਖਰਾਬ ਸੀ। ਮੈਂ ਨਾ ਕੋਈ ਨਾ ਵੀ ਜਾਗਦੀ ਆਉਂਗੀ ਮੁੰਡੇ ਚ।
ਐਕਚੁਅਲ ਚ ਸਾਹ ਤੁਹਾਨੂੰ ਵੀ ਉਰੀ ਆ ਕੇ ਆਏ ਨਾ, ਸੱਚੀ ਗੱਲ ਦੱਸੋ, ਗੱਲ ਆਹੀ ਹੋ ਜਾਂਦੀ
ਹੋਰ
ਮੈਨੂੰ
ਆ।
ਫਿਕਰ।
ਮਨਕੀਰਤ ਦਾ ਡਰ ਹੀ, ਮੈਂ ਕਿਹਾ ਕੋਈ ਕਿਤੇ ਹੱਥੋਂ ਹੀ ਨਾ ਖੋਹ ਕੇ ਲੈ ਜਾਵੇ ਨਿਆਣੇ ਨੂੰ।
ਲੈ
ਹੋਰ ਤੇ ਇੰਨਾ ਡਰ ਲੱਗੇ, ਮੈਂ ਕਿਹਾ ਕਿਤੇ ਹੱਥ ਮੈਂ ਪਾ ਦਿੰਦੀ ਸੀਗੀ, ਫਿਰ ਜਦੋਂ ਕੋਈ ਉੱਠ ਕੇ ਤੁਰਦਾ ਬਾਅਦ ਮੈਂ ਫਿਰ ਗੋਦੀ ਚੱਕ ਲੈਂਦੀ ਇਹਨੂੰ।
ਪਰ ਐ ਤਾਂ ਦੁਨੀਆ ਇਹੋ ਜਿਹੀ ਨਹੀਂ ਹੁੰਦੀ, ਪੰਜੇ ਉਂਗਲੀ ਇਕਸਾਰ ਨਹੀਂ ਹੁੰਦੀ ਆ।
ਮੈਂ ਕਿਹਾ ਕਿਤੇ ਮੇਰੇ ਹੱਥ 'ਚ ਹੋਊਗਾ, ਮੈਂ ਲੜ ਤਾਂ ਲਊਂਗੀ ਤੇ ਇੱਥੇ ਹੇਠਾਂ ਪਾਏ ਤੇ ਚੱਕ ਹੀ ਲੈ ਗਿਆ ਇੱਕਦਮ ਤੇ।
ਚੱਕ ਕੇ ਲੈ ਕੇ ਕਿਆ ਕਰੂੰਗੀ ਮੈਂ?
ਉਹੀ ਤਾਂ,
ਹਾਂ
ਚੱਲ ਕੋਈ ਗੱਲ ਨਹੀਂ, ਸਭ
ਪਰ ਇੰਨਾ
ਬਾਈ ਹੁੰਦਾ
ਦੁਨੀਆਦਾਰੀ ਆ।
ਸ਼ੁਕਰ ਆ ਵੀ ਪਹੁੰਚ ਗਈ ਸੇਫਲੀ।
ਨਿਆਣੇ ਦਾ ਹੁੰਦਾ ਹੀ ਫਿਕਰ।
ਕਿਉਂਕਿ ਜਿੱਦਾਂ ਦਾ ਮਾਹੌਲ ਚੱਲ ਰਿਹਾ ਨਾ ਮੰਮੀ, ਉਦਾਂ ਦਾ ਦੇਖ ਕੇ ਡਰ ਬੈਠੇ ਜਾਂਦਾ, ਬੇਸ਼ੱਕ ਉਵੇਂ
ਉਹੀ ਤਾਂ ਹੈਗਾ।
ਹੂੰ ਹਾਂ।
ਦਾ ਕੁਝ ਹੋਵੇ ਹੀ ਨਾ।
ਸਿਆਣੀਆਂ ਸਿਆਣੀਆਂ ਕੁੜੀਆਂ ਜਿੱਦਾਂ ਮਨੀਸ਼ਾ ਸੀਗੀ, ਉਹ ਵੀ ਨੀ ਸੇਫ, ਤੇ ਨਿਆਣੇ ਤਾਂ ਫੇਰ ਵਿਚਾਰੇ ਕਿਆ ਏ।
ਮਨੀਸ਼ਾ ਦਾ ਦੇਖ ਲਾ, ਵਾਹਿਗੁਰੂ ਆਤਮਾ ਨੂੰ ਸ਼ਾਂਤੀ ਬਖਸ਼ੇ, ਪੂਰੀ ਹੋਲੀ ਨਾ ਵਿਚਾਰੀ ਉਹ।
ਹਾਂ, ਉਹੀ ਤਾਂ, ਕਿੰਨਾ ਬੁਰਾ ਹਾਲ ਕਰ। ਹਾਂ, ਮਾਂ ਦਾ ਕਾਲੇ ਵਗੈਰਾ ਵੱਢ ਕੁੱਟ ਦੇ।
ਖਰੜ ਦੀ ਸੀ ਉਹ, ਕਿੱਥੇ ਦੀ ਤੀ ਪਹਿਲਾਂ?
ਪਤਾ ਨੀ, ਐ ਨੀ ਮੈਨੂੰ ਪਤਾ ਤੇ ਕਿੱਥੇ ਦੀ ਉਹ, ਦੇਖੀ ਨੀ ਨਾ ਮੈਂ ਸਹੀ ਤਰ੍ਹਾਂ, ਉੱਥੇ ਗੱਲਾਂ ਕਰਨ ਲੱਗੇ ਹੋਏ ਸੀਗੇ ਨਿਆਣੇ।
ਹਾਂ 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 ਹਾਂ, ਬਹੁਤ ਬੁਰਾ ਹਾਲ ਹੋਇਆ ਪਿਆ ਮੰਮੀ।
ਹੂੰ।
ਨੂਰ ਵਰਗਿਆਂ ਨੂੰ ਵੀ ਬਾਹਰ ਭੇਜਣ ਦਾ ਸਮਾਂ ਹੀ ਨਹੀਂ,
ਹੂੰ
ਉਹੀ ਤਾਂ ਹੈ।
ਬਹੁਤ ਬੁਰਾ ਹਾਲ ਹੋ ਰਿਹਾ ਕਰੇ ਕਿਆ।
ਤੇ ਇਹੀ ਤੇ ਮੈਨੂੰ ਡਰ ਸੀਗਾ, ਤੇ ਇਹੀ ਤਾਂ ਮਨਵੀਰ ਨੂੰ, ਇਹਨੂੰ ਮਨਕੀਰਤ ਨੂੰ ਮੈਂ ਗੋਦੀ ਚੱਕ ਕੇ ਦੋ ਕੁ ਮਿੰਟ ਪਾਉਣਾ ਵੀ ਥੱਕ ਵੀ ਨਾ ਜਾਵੇ, ਫਿਰ ਜਦੇ ਗੋਦੀ ਬਿਠਾ ਲੈਣਾ।
ਹੋਰ ਕਿਆ, ਪਤਾ ਨਹੀਂ ਕਿਆ ਚੱਲਦਾ, ਹਬਸ ਇੰਨਾ ਭਾਰੀ ਕਾਤੇ ਹੋਇਆ ਵਾ।
ਬਾਈ ਦੁਨੀਆ ਪਤਾ ਨੀ ਕਿਹੇ ਜੀ ਹੋ ਗਈ ਵਿੱਚ ਅੱਜ ਕੱਲ੍ਹ, ਕਿਹੇ ਜੀ ਬਦਲ ਗਈ ਦੁਨੀਆ।
ਮੈਂ ਆਪ ਮੰਮੀ ਤੁਸੀਂ ਜਿੱਦਣ ਆਪਾਂ ਉੱਥੇ ਨੂੰ ਗਏ ਤੇ ਆ ਮਾੜੀ ਪਰ ਨੂੰ, ਤੁਸੀਂ ਦੱਸਦੇ ਨਹੀਂ ਤੇ ਵੀ ਪਹਿਲਾਂ ਦਾ ਟਾਈਮ ਇਹ ਜਿਹਾ ਤਾਂ ਵੀ ਦਰਵਾਜ਼ੇ ਖੋਲ ਕੇ ਹੀ ਲੰਘ ਜਾ, ਕੋਈ ਡਰ ਨਹੀਂ ਹੈਗਾ।
ਅੱਗੇ ਵੀ ਤਾਂ ਦੁਨੀਆ ਤੇ ਦੇਖ ਲੈ। ਹਾਂ। ਲੰਘ ਜਾ।
ਹੁਣ ਦੇਖ ਲੈ ਜਿੱਦੇ ਮਰਜ਼ੀ ਜਿੰਦੇ ਲਾਈ ਜਾ, ਤਾਂ ਵੀ ਡਰ ਬੈਠਾ ਰਹਿੰਦਾ ਮਨ 'ਚ।
ਹਾਂ। ਹੋਰ ਹੋਰ
ਆਹ
ਉਹੀ ਤਾਂ ਹੈਗਾ।
ਹੁਣ ਤਾਂ ਡਰ ਲੱਗੀ ਜਾਂਦਾ ਭਾਈ।
ਹੁਣ ਤਾਂ ਕੁੜੀਆਂ ਜਮਾਂ ਸੇਫ ਨਹੀਂ ਹੈਗੀਆਂ ਬਾਹਰ।
ਕੁੜੀਆਂ ਮੰਮੀ ਜ਼ਿਆਦਾਤਰ ਆ, ਜਾਨਵਰ ਬੈਠੇ ਨਾ ਜਿਹੜੇ ਜਾਨਵਰ, ਉਹ ਨੀ ਨਾ ਚੱਜਦੇ।
ਹੋਰ ਪੁੱਤ, ਉਹ ਪੁੱਤ ਤੂੰ ਨੰਗੇ ਪੈਰੀ ਕਿਉਂ ਫਿਰਦਾ?
ਕੁੜੀਆਂ ਬੜੀਆਂ ਛੋਟੀਆਂ ਕਿਆ ਬੜੀਆਂ ਕਿਆ, ਕੋਈ ਵੀ ਨਹੀਂ ਸੇਫ ਹੈਗਾ।
ਮੰਮੀ ਬੜੀਆਂ ਨੂੰ ਤਾਂ ਛੱਡ ਕਹੀ ਜਾਂਦੇ ਆ ਵੀ ਕੱਪੜੇ ਨੀ ਪਾਉਂਦੀਆਂ ਚੱਜ ਦੇ, ਮੰਨ ਲਾ ਹੁਣ ਨਿਆਣਿਆਂ ਨੂੰ ਕਿਆ ਪਤਾ।
ਸਿਆ ਸਿਆਣੀ ਬਿਆਣੀ ਜਨਾਨੀ ਨਹੀਂ ਛੱਡਦੇ, ਸਿਆਣੀ ਬਿਆਣੀ ਉਹ ਵੀ ਨਹੀਂ ਹੈਗੀ।
ਦੇਖ ਲਾ ਸਿਆਣੀ ਬਿਆਣੀ ਜਨਾਨੀ ਕਿਆ ਹੁੰਦੀ ਹੈ।
ਓਏ ਆਪਣੇ ਨਹੀਂ ਬੜੇ ਇਧਰੋਂ ਆ।
ਉਹੀ ਗੱਲ ਹੋ ਗਈ ਹੁਣ ਘਰੇ ਕਿਆ ਬੰਦਾ।
ਉਹੀ ਤਾਂ ਹੈਗਾ, ਸਿਆਣੀਆਂ ਬਿਆਣੀਆਂ ਜਨਾਨੀਆਂ ਲੇਡੀਜ਼
ਇਹ ਮੇਰੀ ਲਾਡੋ ਆ ਗਈ, ਮੇਰੀ ਲਾਡੋ, ਇਹ ਮੇਰੀ
ਜਿਹੜੇ ਹਿਸਾਬ
ਨਹੀਂ ਸੇਫ ਹੈਗੀਆਂ।
ਸੋਹਣੀ ਚੂਹੀ ਹੈ।
ਨਾਲ ਨਾ ਦੁਨੀਆ ਚੱਲਦੀ ਆ, ਉਸ ਹਿਸਾਬ ਨਾਲ ਤਾਂ ਇਹਦਾ ਛੇਤੀ ਉਹ ਅੰਤ ਆ ਦੁਨੀਆ ਦਾ, ਦੇਖ ਲਈ ਤੂੰ, ਛੇਤੀ ਉਹ ਅੰਤ ਆ
ਹਾਂਜੀ।
ਉਹੀ ਤਾਂ।
ਜਾਣਾ। ਗੁਰੂ ਨਾਨਕ ਦੇਵ ਜੀ ਨੇ ਕਿੰਨਾ ਬੜਾ ਪੱਧਤੀ ਦਿੱਤੀ ਵੀ ਆ ਔਰਤ ਨੂੰ, ਜਦੋਂ ਜਮਾ ਹੀ ਨਹੀਂ ਬਸ
ਆ ਪੁੱਤ ਗਿੱਲਾ ਗਿੱਲਾ, ਉਰੇ ਆ ਜਾ।
ਫਿਰ ਹਾਏ ਹਾਏ ਹੁੰਦੀ ਆ।
ਮੈਂ ਸੈਂਡਲ ਲੈ ਆਇਆ ਮਨੂਰ ਦੇ ਸੈਂਡਲ ਲੈ ਆਇਓ ਚੱਕ ਕੇ ਅੰਦਰ ਤੇ।
ਮੈਂ ਉਹ ਤਾਰ ਕੇ ਰੱਖ ਆਈ, ਮੈਂ ਪਾਏ ਵੇ ਸੀਗੇ ਨੇ ਸੈਂਡਲ।
ਉਹ ਨਹੀਂ, ਉਹ ਤਿਲਕਦੇ ਆ ਲਾਪਰੀ ਤਾਂ, ਉਹ ਤਿਲਕਦੇ ਆ।
ਹਾਂ
ਦੂਏ ਸੈਂਡਲ ਪਾ ਦੇ ਇਹਦੇ।
ਮੇਰੇ ਕਮਰੇ 'ਚ ਆ। ਮੇਰੀ ਚੱਪਲ ਵੀ ਹੇਠਾਂ ਸਿੱਟਦੀ ਇਹਨੇ।
ਲਾਪਰੀ ਤਾਂ ਕਮਰੇ 'ਚ ਹੋਣੇ ਆ।
ਇਹ ਦੇਖੀ ਆ ਕਿਆ ਕਰਦਾ, ਦੇਖੀ ਉਹ ਗੰਦੇ। ਸਤਿ
ਕਿੱਥੇ ਦੀਦੀ?
ਇਹਨੂੰ ਅਸੀਂ ਮਾਮੇ ਘਰ ਵਾਕਰ 'ਚ ਬਿਠਾਇਆ, ਉਰੇ ਵੀ ਬਿਠਾਇਆ ਨੀ ਨਾ ਅਸੀਂ, ਉੱਥੇ ਬਿਠਾਇਆ, ਪਹਿਲਾਂ ਬੈਠਾ ਰਿਹਾ ਬੈਠਾ ਰਿਹਾ, ਮੁੜ ਕੇ ਹੇਠਾਂ ਨੂੰ ਬਾਂਹ ਮਾਰਤੀ ਇਹਨੇ।
ਸ਼੍ਰੀ ਅਕਾਲ
ਹੇਠਾਂ ਨੂੰ ਇੱਕ ਬਾਂਹ ਹੇਠਾਂ ਨੂੰ ਹੀ ਮਾਰੀ ਜਾਂਦੇ, ਫਿਰ ਅਸੀਂ ਤਾਰ ਲਿਆ, ਰੋਣ ਲੱਗ ਪਿਆ ਫਿਰ।
ਦੀਦੀ, ਇੱਕ ਗੱਲ ਨੋਟਿਸ ਕਰੀ, ਕੋਈ ਵੀ ਨਿਆਣਾ ਪਹਿਲਾਂ ਪਿੱਛੇ ਨੂੰ ਰੁੜਨਾ ਸਿੱਖਦਾ, ਫੇਰ ਮੂਹਰੇ ਨੂੰ ਕਰਦਾ।
ਹੂੰ ਇਹਦਾ ਆਹ ਵੀ ਖੋਲ ਹੁਣ ਡੱਕਾ
ਐਂ ਕਰਦੀ ਸ਼ੁਭ ਵੀ ਕਰਨ ਵੀ ਐਂ ਕਰਦੇ ਹੁੰਦੇ ਤੇ ਪਹਿਲਾਂ
ਹਾਂ,
ਗਿੱਲਾ ਹੋ ਗਿਆ ਹੁਣ।
ਇਹਨਾਂ ਨੇ ਪਿੱਛੇ ਨੂੰ ਜਾਣਾ।
ਆਪਣੀ ਨੂਰ ਤਾਂ ਨੀ ਪਿੱਛੇ ਨੂੰ ਰੁੜੀ? ਨੂਰ ਨੀ ਰੁੜੀ ਆਪਣੀ।
ਰੁੜਦੀ ਤੇ ਮੈਂ ਕਹਿੰਦੀ ਮਾੜੀ ਮਾੜੀ ਕਿ ਨਹੀਂ, ਮੂਹਰੇ ਨੂੰ ਰੁੜੀ ਆ।
ਨਹੀਂ ਨਹੀਂ, ਮੂਹਰੇ ਨੂੰ ਰੁੜੀ ਸਾਡੀ ਨੂਰ, ਉਹ ਨੀ ਰੁੜੀ ਪਿੱਛੇ ਨੂੰ।
ਹੂੰ ਇਹ ਤਾਂ ਹੁਣ ਗਲੋਟਣੀ ਐ ਖਾਂਦਾ, ਲੱਕ ਚੱਕ ਲੈਂਦਾ ਮੁੰਡਾ
ਪੁੱਛਦੇ ਆ।
ਇਹ ਤਾਂ ਨੇ ਗਰਦਨ ਗੁਰਦਨ ਕਰਾ ਲੈਣਾ ਇਹਦਾ, ਕੁਸੇ ਦਾ ਹਿੱਲਾ ਕਰੋ ਕੋਈ ਆਏ ਮਾਰਦਾ ਬੈੱਡ ਨਾਲ ਜਾ ਕੇ।
ਮੁੰਡਾ ਵੀ ਮੈਂ ਹੁਣੇ ਖੜਾ ਹੋ ਜਾਵਾਂ।
ਇਹਨੂੰ ਕੁੱਟੋ ਫੜ ਕੇ, ਪਹਿਲਾਂ ਤਾਂ ਇਹਨੂੰ ਕੁੱਟੋ ਫੜ ਕੇ।
ਮੇਰੀ ਮਾਮੇ ਦੀ ਕੁੜੀ ਆ ਨਾ ਛੋਟੇ ਵਾਲੀ ਦੀ, ਅਹ ਇੱਥੇ ਇੱਕ ਮਹੀਨਾ ਬੜੀ ਆ, ਇੰਨੀ ਸਾਊ ਜੀ ਆ ਵਿਚਾਰੀ, ਇੰਨੀ
ਪਰ ਉਹ ਤੂੰ ਸੈਂਡਲ ਪਾ ਲੈ।
ਹੂੰ।
ਨੂਰੂ,
ਇੱਕ ਜਗ੍ਹਾ ਬੈਠੀ ਰਹਿੰਦੀ ਚੁੱਪ ਕਰਕੇ,
ਹੈ
ਸੈਂਡ ਪਾ।
ਰੋਂਦੀ ਵੀ ਨਹੀਂ ਜ਼ਿਆਦਾ ਉਹ।
ਤਾਂ ਹੀ ਕਹਿੰਦੇ ਨੀ ਕੁੜੀਆਂ ਸਾਊ ਬਹੁਤ ਹੁੰਦੀਆਂ, ਜਿੱਧਰ ਨੂੰ ਲਾਉਂਗੇ ਉੱਧਰ ਨੂੰ ਲੱਗ ਜਾਂਦੀਆਂ।
ਇੱਕ ਕੱਪੜਾ ਫੜਾਏ ਜਰਾ ਕੋ, ਪੈਰ ਪੂੰਝਣੇ ਨੂਰ ਦੇ।
ਨਹੀਂ, ਦੂਏ ਮਾਮੇ ਦੀਆਂ ਕੁੜੀਆਂ ਵੀ ਸੀਗੀਆਂ, ਮਤਲਬ ਫੁਰਤੀਲੀ ਜੀ ਨਹੀਂ ਹੈਗੀ ਉਹ, ਮਤਲਬ ਉਹ ਆ।
ਕੱਪੜਾ ਧੋਣੇ ਵਾਲਾ ਇੱਥੇ ਪਿਆ ਈ।
ਹੂੰ, ਵੈਸੇ ਇੱਕ ਗੱਲ ਆ, ਉਹ ਜਿੱਧਰ ਨੂੰ ਮਰਜ਼ੀ ਲਾਈ ਚੱਲ ਕੁੜੀਆਂ ਨੂੰ ਦੀਦੀ,
ਹਾਂ
ਹੂੰ।
ਝਿੜਕ ਕੇ ਵੀ ਲਾ ਲਾ ਤਾਂ ਵੀ ਇਹਨਾਂ ਨੇ ਲੱਗ ਜਾਣਾ।
ਹੂੰ
ਹਲੇ ਆਹ ਜਿਹੜਾ ਛੋਕਰਾ ਬੈਠਾ ਇਹ ਕੈੜਾ ਹੈ, ਕੁੱਟੋ ਇਹਨੂੰ ਫੜ ਕੇ ਪਹਿਲਾਂ ਤਾਂ।
ਭਾਈ ਤਾਂ ਕੈੜੇ ਹੀ ਹੁੰਦੇ ਆ।
ਹੋਰ ਕਿਆ, ਦੇਖ ਲਾ।
ਭਾਈ ਛੋਟਾ ਹੋਵੇ ਚਾਹੇ ਬੜਾ, ਕੈੜੇ ਹੀ ਹੁੰਦੇ ਆ। ਪੁੱਤ ਉਰੇ ਸੈਂਡਲ ਪਾਵਾਂ ਦੇ ਫੜ, ਮੈਂ ਕੁੱਟੂਗੀ ਫਿਰ।
ਲੈ, ਉਹ ਮੇਰਾ ਪੈਰ ਪੂੰਝ, ਪੈਰ ਪੂੰਝ, ਪੈਰ ਪੂੰਝ ਦੇ ਪਹਿਲਾਂ।
ਚਲੋ ਠੀਕ ਆ ਜੀ, ਫਿਰ ਹੁਣ ਤੁਹਾਡੀ ਉਮੀਦਾਂ ਪਰ ਫਿਰ ਗਿਆ ਪਾਣੀ, ਦੀਦੀ ਸਾਡੇ ਚ ਫੇਰ ਸ਼ਾਮਿਲ ਹੋ ਗਈ। ਸਾਰੇ ਨਹੀਂ ਹੈਗੇ, ਜਿੰਨੇ ਵੀ ਸੋਚਦੇ ਸੀ ਵੀ ਦੀਦੀ ਹੈ ਨਹੀਂ, ਉਹਨਿਆਂ ਦੀ ਗੱਲ ਕਰਦੇ ਆ।
ਓਕੇ।
ਚਲੋ ਠੀਕ ਆ ਜੀ, ਹੁਣ ਅਗਲੇ ਬਲੌਗ 'ਚ ਮਿਲਦੇ ਆ। ਓਕੇ ਫਿਰ, ਬਾਏ ਬਾਏ।
ਓਹੋ।